ਸਤਿ ਸ੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਮਿਸਟਰ ਮਕੈਨਿਕ ਪੰਜਾਬੀ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ YouTube channel mister mechanic Punjabi ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ। ਸੋ ਆਪਣੀਆਂ ਵੀਡੀਓ ਤਾਂ ਜਾਣਕਾਰੀ ਵਾਲੀਆਂ ਹੀ ਹੁੰਦੀਆਂ ਨੇ। ਸੋ ਦੋਸਤੋ, ਅੱਜ ਆਪਾਂ ਮੋਗੇ ਸ਼ਹਿਰ ਅਰਥ ਕਰਨ ਆਏ ਸੀ। ਸੋ ਅਰਥ ਦੇ ਕੀ ਕੀ ਫਾਇਦੇ ਹਨ? ਜਦੋਂ ਵੀ ਕਿਤੇ ਆਪਾਂ ਨਵੀਂ ਬਿਲਡਿੰਗ ਬਣਾ ਬਣਾ ਰਹੇ ਹਾਂ ਜਾਂ ਬਣਾ ਚੁੱਕੇ ਹਾਂ, ਤਾਂ ਉਸ ਦੇ ਵਿੱਚ ਜ਼ਮੀਨੀ ਅਰਥ ਜ਼ਰੂਰ ਕਰਵਾਓ। ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ, ਕਿਉਂਕਿ ਕਈ ਵਾਰ ਕੀ ਹੁੰਦਾ, ਕੋਈ ਵੀ ਆਪਣਾ ਬਿਜਲੀ 'ਤੇ ਚੱਲਣ ਵਾਲਾ ਪ੍ਰੋਡਕਟ ਸ਼ਾਰਟ ਹੋ ਜਾਏ, ਜਿਵੇਂ ਕੂਲਰ, ਮਿਕਸੀ ਗ੍ਰਾਈਂਡਰ, ਕੁਛ ਵੀ ਆ, ਅਤੇ ਉਹ ਆਪਾਂ ਨੂੰ ਜਾਨੀ ਮਾਲੀ ਨੁਕਸਾਨ ਤੋਂ ਇਹ ਅਰਥ ਆਪਾਂ ਨੂੰ ਬਚਾ ਸਕਦਾ। ਸੋ ਕਿਤੇ ਵੀ ਅਣਘੋਲ ਨਾ ਕਰੋ, ਅਰਥ ਬਹੁਤ ਹੀ ਜ਼ਰੂਰੀ ਹੈ। ਸੋ ਇਸ ਦੇ ਵਿੱਚ ਕੀ ਕੀ ਵਰਤਣਾ ਹੈਗਾ ਆਪਾਂ? ਸਭ ਤੋਂ ਪਹਿਲਾਂ ਕੋਲਾ, ਫਿਰ ਇੱਕ ਟੀ ਔਰ ਨਮਕ, ਇੱਕ ਤਾਂਬੇ ਦੀ ਤਾਰ ਜਾਂ ਪੱਤੀ, ਇੱਕ ਐਲਬੋ, ਇੱਕ ਲੋਹੇ ਦੀ ਰਾਡ ਔਰ ਬਿਜਲੀ ਵਾਲਾ ਪਾਈਪ। ਸੋ ਇਹਨਾਂ ਨੂੰ ਇਹ ਆਪਣੇ ਅਰਥ ਦੇ ਵਿੱਚ ਕੰਮ ਆਉਂਦਾ। ਸੋ ਤੁਹਾਨੂੰ ਸਾਰਿਆਂ ਨੂੰ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਅਰਥ ਆਪਣੇ ਘਰੇ ਜ਼ਰੂਰ ਕਰਵਾਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਜ਼ਰੂਰ ਸੇਫ ਰੱਖੋ। ਬਹੁਤ ਬਹੁਤ ਧੰਨਵਾਦ। ਤੁਹਾਨੂੰ ਫੇਰ ਰਿਕੁਐਸਟ ਕਰਦੇ ਹਾਂ ਕਿ ਆਪਣਾ YouTube channel mister mechanic Punjabi ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।